ਵੀ ਇਹ ਜਿਹੜੇ ਪੰਜ ਫੀਸਦੀ ਜ਼ਿਆਦਾ ਨੇ, ਕਿਸੇ ਤਰੀਕੇ ਨਾਲ ਘਟਾਇਆ ਜਾ, ਤਾਂ ਹੀ ਇਹਨਾਂ ਦੀ ਆਵਾਜ਼ ਦਬਾਈ ਜਾ ਸਕਦੀ ਹੈ, ਤਾਂ ਹੀ ਉੱਥੇ ਮਨਮਰਜ਼ੀ ਕੀਤੀ ਜਾ ਸਕਦੀ ਹੈ। ਔਰ ਕਰੀਬਨ ਕਰੀਬਨ ਤੀਹ ਪੈਂਤੀ ਸਾਲ ਤੋਂ ਅਸੀਂ ਮਾਰ ਖਾ ਰਹੇ ਹਾਂ, ਤੀਹ ਪੈਂਤੀ ਸਾਲ ਐਸਾ ਅਸੀਂ ਦੇਖਦੇ ਪਏ ਹਾਂ। ਖੈਰ, ਮੁਖਤਸਰ ਕਰੀਏ। ਗੰਗਾ ਸਿੰਘ ਕਹਿਣ ਲੱਗੇ, ਇਹ ਮਾਂ ਹੈ ਨਾ ਤੁਹਾਡੀ? ਉਹਨਾਂ ਨੇ ਕਿਹਾ, ਹਾਂ, ਮੇਰੀ ਮਾਂ ਹੈ, ਮੈਂ ਰੋਜ਼ਮਰਰਾ ਦੀ ਪ੍ਰੇਰਣਾ ਇਸ ਗੀਤਾ ਤੋਂ ਲੈਣਾ। ਗੰਗਾ ਸਿੰਘ ਕਹਿਣ ਲੱਗੇ, ਮੈਨੂੰ ਵੀ ਸਨਮਾਨ ਹੈ ਇਸ ਗ੍ਰੰਥ ਦਾ, ਮੈਂ ਨਿੰਦਕ ਨਹੀਂ, ਇਹ ਕੀਮਤੀ ਗ੍ਰੰਥ ਹੈ, ਇਸ ਦੇਸ਼ ਦੀ ਕੀਮਤੀ ਸੌਗਾਤ ਹੈ, ਰਿਸ਼ੀ ਵਿਆਸ ਦੀ ਲਿਖੀ ਹੋਈ ਹੈ, ਅਸੀਂ ਕਦਰ ਕਰਦੇ। ਤੁਸੀਂ ਮਾਂ ਕਹਿੰਦੇ ਹੋ, ਇਸ ਦੀ ਵੀ ਕਦਰ ਕਰਦੇ ਹਾਂ, ਪਰ ਜ਼ਰਾ ਇਹ ਦੱਸੋ ਕਿ ਇਹ ਗੀਤਾ ਉਚਾਰਨ ਕਿੱਥੇ ਹੋਈ ਹੈ, ਕਿਹੜੀ ਥਾਂ ਤੇ ਉਚਾਰਨ ਹੋਈ? ਇਤਿਹਾਸ ਦੇ ਖੋਜੀ ਇਸ ਗੱਲ ਨੂੰ ਜਾਣਦੇ ਨੇ, ਇਹ ਮੈਦਾਨੇ ਜੰਗ ਵਿੱਚ ਉਚਾਰਨ ਹੋਈ, ਕੁਰੂਕਸ਼ੇਤਰ। ਅਰਜਨ ਨੇ ਧਨੁਸ਼ ਬਾਣ ਸੁੱਟ ਦਿੱਤਾ ਸੀ, ਯੁਧਿਸ਼ਠਰ ਨੇ ਤਲਵਾਰ ਸੁੱਟ ਦਿੱਤੀ ਸੀ, ਨਕਲ ਸਹਿਦੇਵ ਤੇ ਭੀਸ਼ਮ ਨੇ ਆਪਣੇ ਸ਼ਸਤਰ ਸੁੱਟ ਦਿੱਤੇ ਸੀ। ਅਰਜਨ ਨੇ ਸਿੱਧਾ ਹੀ ਕਹਿ ਦਿੱਤਾ, ਭਗਵਾਨ ਅਸੀਂ ਨਹੀਂ ਲੜਨਾ। ਬਈ ਕਿਉਂ ਕਿਉਂ ਨਹੀਂ ਲੜਨਾ? ਤੋ ਅਰਜਨ ਕਹਿਣ ਲੱਗਾ, ਉਹ ਦਰੋਣਾਚਾਰਜ ਮੇਰਾ ਚਚੇਰਾ ਭਰਾ, ਉਹ ਦੁਰਯੋਧਨ ਮੇਰਾ ਚਚੇਰਾ ਭਰਾ, ਉਹ ਦਰੋਣਾਚਾਰਜ ਮੇਰਾ ਗੁਰੂ, ਉਹ ਭੀਸ਼ਮ ਮੇਰਾ ਪਿਤਾਮਾ। ਆਪਣਿਆਂ ਨੂੰ ਮਾਰਾਂ, ਪਿਤਾਮੇ ਨੂੰ ਮਾਰਾਂ, ਗੁਰੂ ਨੂੰ ਮਾਰਾਂ, ਆਪਣੇ ਭਰਾ ਨੂੰ ਮਾਰਾਂ, ਮੈਂ ਨਹੀਂ ਲੜਨਾ। ਹਾਰ ਹੁੰਦੀ ਏ ਤੇ ਹਾਰ ਹੀ ਸਹੀ, ਨਹੀਂ ਕੁਛ ਮਿਲਦਾ ਤੇ ਨਾ ਹੀ ਸਹੀ, ਪਰ ਮੈਂ ਆਪਣਿਆਂ ਨੂੰ ਮਾਰਨਾ ਨਹੀਂ। ਧਨੁਸ਼ ਬਾਣ ਸੁੱਟ ਦਿੱਤਾ। ਸ੍ਰੀ ਕ੍ਰਿਸ਼ਨ ਨੇ ਸਮਝਾਇਆ, ਅਰਜਨ ਠੀਕ ਹੈ, ਮੈਂ ਮੰਨਦਾ ਤੇਰੇ ਆਪਣੇ ਨੇ, ਪਰ ਆਪਣੇ ਜਿਸਮ ਦੇ ਉੱਤੇ ਕੋਈ ਮਵਾਦ ਦੇ ਨਾਲ ਭਰਿਆ ਹੋਇਆ ਫੋੜਾ ਨਿਕਲ ਆਵੇ, ਜ਼ਹਿਰ ਨਾਲ ਭਰਿਆ ਹੋਇਆ, ਬੜੀ ਪੀੜਾ ਹੋਵੇ ਔਰ ਉਸ ਤੋਂ ਤੜਪਣਾ ਬੜੀ ਹੋਵੇ, ਚੀਰਾ ਦੇਣਾ ਪੈਂਦਾ, ਉਹ ਮਵਾਦ ਕੱਢਣੀ ਪੈਂਦੀ, ਭਾਵੇਂ ਆਪਣੇ ਜਿਸਮ ਕੱਢਣੀ ਪੈਂਦੀ, ਫੋੜਾ ਭਾਵੇਂ ਆਪਣਾ ਹੈ ਤਾਂ ਵੀ ਚੀਰਨਾ ਪੈਂਦਾ। ਇਹ ਸਾਰੇ ਤੇਰੇ ਆਪਣੇ ਨੇ, ਪਰ ਦੇਸ਼ ਧਰਮ ਨੂੰ ਚੰਬੜੇ ਫੋੜੇ ਨੇ, ਚੀਰ ਦੇ ਇਹਨਾਂ ਨੂੰ ਕੋਈ ਪਾਪ ਨਹੀਂ, ਮਾਰ ਦੇ ਇਹਨਾਂ ਨੂੰ ਕੋਈ ਪਾਪ ਨਹੀਂ। ਬੁਰੇ ਨੂੰ ਬਰਦਾਸ਼ਤ ਕਰ ਲੈਣਾ ਵੀ ਭਲੇ ਨੂੰ ਸੱਟ ਮਾਰਨਾ, ਅੰਧੇਰੇ ਨੂੰ ਬਰਦਾਸ਼ਤ ਕਰ ਲੈਣਾ ਵੀ ਰੋਸ਼ਨੀ ਵਾਸਤੇ ਰਸਤੇ ਬੰਦ ਕਰਨੇ। ਕ੍ਰਿਸ਼ਨ ਨੇ ਗੱਲ ਸਮਝਾਈ, ਸਮਝ ਚ ਆ ਗਈ। ਸੁੱਟਿਆ ਹੋਇਆ ਧਨੁਸ਼ ਬਾਣ ਅਰਜਨ ਨੇ ਫਿਰ ਚੁੱਕ ਲਿਆ। ਘਮਸਾਨ ਦਾ ਯੁੱਧ ਹੋਇਆ ਤੇ ਮਹਾਭਾਰਤ ਜੋ ਲਿਖੀ ਗਈ ਹੈ ਉਸ ਦੇ ਕਥਨ ਅਨੁਸਾਰ ਲੱਖਾਂ ਬੰਦੇ ਕਈ ਦਿਨ ਲੜਾਈ ਵਿੱਚ ਮੌਤ ਦੇ ਘਾਟ ਉਤਰੇ, ਔਰ ਕ੍ਰਿਸ਼ਨ ਦੇ ਦੋ ਬੋਲਾਂ ਕਰਕੇ। ਜਦ ਪ੍ਰਿੰਸੀਪਲ ਗੰਗਾ ਸਿੰਘ ਨੇ ਕਿਹਾ ਵੀ ਜਿਸ ਗੀਤਾ ਨੂੰ ਤੁਸੀਂ ਮਾਂ ਕਹਿੰਦੇ ਹੋ ਉਹ ਤੇ ਮੈਦਾਨ ਜੰਗ ਵਿੱਚ ਉਚਾਰਨ ਹੋਈ ਹੈ, ਤੇ ਨਿਰੀ ਮੈਦਾਨ ਜੰਗ ਦੇ ਵਿੱਚ ਨਹੀਂ ਉਚਾਰਨ ਹੋਈ, ਗੀਤਾ ਕਰਕੇ ਜੰਗ ਹੋਈ ਹੈ। ਅਗਰ ਗੀਤਾ ਕ੍ਰਿਸ਼ਨ ਦੀ ਰਸਨਾ ਤੋਂ ਨਾ ਨਿਕਲਦੀ, ਲੱਖਾਂ ਬੰਦੇ ਮੌਤ ਦੇ ਘਾਟ ਨਹੀਂ ਉਤਰਨੇ ਸੀ। ਤੇ ਤੁਸੀਂ ਇਸੇ ਨੂੰ ਮਾਂ ਕਹੀ ਜਾਂਦੇ ਹੋ, ਇੱਕ ਪਾਸੇ ਅਹਿੰਸਾ ਪਰਮੋ ਧਰਮ ਕਹਿੰਦੇ ਹੋ, ਇੱਕ ਪਾਸੇ ਗੁਰੂ ਗੋਬਿੰਦ ਸਿੰਘ ਨੂੰ ਭੁੱਲਾ ਹੋਇਆ ਰਹਿਬਰ ਕਹਿੰਦੇ ਹੋ, ਤੇ ਇੱਕ ਪਾਸੇ ਉਸ ਗੀਤਾ ਨੂੰ ਮਾਂ ਕਹਿੰਦੇ ਹੋ ਜਿਸ ਨੇ ਲੱਖਾਂ ਬੰਦੇ ਮੌਤ ਦੇ ਘਾਟ ਉਤਾਰ ਦਿੱਤੇ। ਕਹਿੰਦੇ ਨੇ ਮਹਾਤਮਾ ਗਾਂਧੀ ਨੇ ਜਿਹੜੇ ਬੋਲ ਬੋਲੇ, ਇਸ ਤੋਂ ਗੁਸਤਾਖੀ ਮਾਫ ਉਹਨਾਂ ਦੀ ਸ਼ਖਸੀਅਤ ਝਲਕਦੀ ਪਈ, ਉਹ ਕੀ ਨੇ?